ਮੰਤਰੀ ਅਮਨ ਅਰੋੜਾ, ਜਿਹੜੀ ਸੁਨਾਮ ਅਦਾਲਤ ਦੇ ਵੱਲੋਂ 2 ਸਾਲ ਦੀ ਸਜ਼ਾ ਸੁਣਾਈ ਗਈ ਇੱਕ ਪੁਰਾਣੇ ਕੇਸ ਦੇ ਵਿੱਚ, ਕੀ ਨੈਤਿਕਤਾ ਦੇ ਤੌਰ ਦੇ ਉੱਤੇ ਹੁਣ ਮੰਤਰੀ ਅਮਨ ਅਰੋੜਾ ਮੰਤਰੀ ਮੰਡਲ ਚੋਂ ਬਾਹਰ ਹੋਣਗੇ, ਅਸਤੀਫਾ ਦੇਣਗੇ?
ਇੱਕ ਨਾ ਨੈਤਿਕਤਾ ਹੁੰਦੀ ਹੈ ਬੰਦੇ ਦੇ ਤੇ ਕੋਈ ਐਲੀਗੇਸ਼ਨ ਲੱਗਦੇ ਨੇ ਤਦ ਵੀ ਉਹ ਕੁਰਸੀ ਤੇ ਰਹਿਣ ਤੇ ਹੱਕਦਾਰ ਨਹੀਂ ਹੈ। ਜਦ ਕੋਰਟ ਸਜ਼ਾ ਦੇ ਦਿੰਦੀ ਫਿਰ ਤੇ ਬਿਲਕੁਲ ਨਹੀਂ ਹੈ। ਕਿ ਜਦ ਦੋਸ਼ੀ ਕਰਾਰ ਦਿੱਤਾ ਗਿਆ ਤੇ ਤੁਸੀਂ ਉਸ ਬੰਦੇ ਨੂੰ ਕੈਬਨਿਟ ਦੇ ਵਿੱਚ ਨਹੀਂ ਰੱਖਣਾ ਚਾਹੀਦਾ ਹੈਗਾ। ਅਮਨ ਅਰੋੜਾ ਸਾਹਿਬ ਦਾ ਮਸਲਾ ਹੈਗਾ, ਚਾਹੇ ਇਹਨਾਂ ਦਾ ਨਿੱਜੀ ਮਸਲਾ ਸੀ, ਭੈਣ ਦੇ ਨਾਲ ਮਸਲਾ ਸੀ ਜਾਂ ਭਣਵਈਏ ਦੇ ਨਾਲ ਲੜਾਈ ਝਗੜਾ ਸੀ, ਕਿਉਂਕਿ ਉਹਨਾਂ ਦੇ ਘਰ ਜਾ ਕੇ ਜਿਹੜੀ 452 ਜਿਹੜੀ ਲੱਗੀ ਬੜੀ ਖਤਰਨਾਕ ਧਾਰਾ ਹੈ। ਲੇਕਿਨ ਹੁਣ ਤੁਸੀਂ ਇੱਕ ਜ਼ਿੰਮੇਵਾਰ ਵਿਅਕਤੀ ਹੋ, ਤੁਸੀਂ ਇੱਕ ਸਟੇਟ ਦੇ ਮਿਨਿਸਟਰ ਹੋ, ਤੁਹਾਨੂੰ 2 ਸਾਲ ਦੀ ਸਜ਼ਾ ਹੋ ਗਈ ਹੈ। ਕਰਪਸ਼ਨ ਵਾਲੀ ਹੱਦਾਂ ਪਾਰ, ਕ੍ਰਿਮੀਨਲ ਹੱਦਾਂ ਪਾਰ ਤੇ ਕਰੈਕਟਰ ਉਹ ਸਾਰਿਆਂ ਸਾਹਮਣੇ। ਕਿਸੇ ਮੰਤਰੀ ਇੱਕ ਬੱਚੇ ਦੇ ਬਦਫੈਲੀ ਵਾਲਾ ਮਸਲਾ ਆਇਆ ਸੀ, ਕਿਵੇਂ ਬੇਸ਼ਰਮੀ ਦੇ ਨਾਲ ਸਰਕਾਰ ਨੇ ਪਰਦਾ ਪਾ ਲਿਆ। ਮੰਤਰੀ ਭਗਵੰਤ ਮਾਨ ਸਾਹਿਬ ਨੇ ਦੇਖਣਾ ਕਿ ਕੀ ਅਮਨ ਅਰੋੜਾ ਨੂੰ ਵਜ਼ਾਰਤ 'ਚ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ। ਹਾਲਾਂਕਿ ਅਮਨ ਅਰੋੜਾ ਦੀ ਤੇ ਭਗਵੰਤ ਮਾਨ ਸਾਹਿਬ ਦੀ ਬਣਦੀ ਨਹੀਂ ਹੈਗੀ। 36 ਦਾ ਅੰਕੜਾ ਨਹੀਂ ਹੈਗਾ, 72 ਦਾ ਅੰਕੜਾ ਹੋਣਾ। ਜੇ 3 ਸਾਲ ਤੋਂ ਵੱਧ ਹੋ ਜਾਂਦੀ ਫਿਰ ਤੇ ਰਹਿਣਾ ਹੀ ਰਹਿਣਾ, ਫਿਰ ਤੇ ਛੁੱਟੀ ਹੋਣੀ ਹੋਣੀ ਸੀ। ਅਗਲਾ ਕਹਿੰਦਾ ਕਿ ਛੱਡੋ ਪਰਾਂ ਯਾਰ, ਮਸਾਂ ਤੇ ਮਿਨਿਸਟਰੀ ਮਿਲੀ ਹੈਗੀ ਆ, ਪਹਿਲਾਂ ਤਾਂ ਲਿਆ ਨਹੀਂ ਸੀ। ਅਮਨ ਅਰੋੜਾ ਸਾਹਿਬ ਤੇ ਨਿਰਭਰ ਕਰਦਾ, ਉਹਨਾਂ ਦੀ ਵੀ ਕੋਈ ਟਿੱਪਣੀ ਨਹੀਂ, ਉਹ ਕੀ ਕਹਿਣਗੇ ਕਿ ਅਸੀਂ ਕੋਰਟ ਦਾ ਫੈਸਲਾ ਸਿਰ ਮੱਥੇ ਪ੍ਰਵਾਨ ਕਰਦੇ, ਇੰਨਾ ਹੀ ਕਹਿ ਸਕਦੇ ਨਾ। ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਸਤੇ, ਆਪ ਨੂੰ ਦਿਲਾਸਾ ਦੇਣ ਵਾਸਤੇ ਹੈਗੇ। ਅੱਜ ਕੱਲ੍ਹ ਕੋਈ ਨਹੀਂ ਲੈਂਦਾ ਕੁਰਸੀ, ਕੋਈ ਨਹੀਂ ਛੱਡਦਾ ਹੈਗਾ, ਪਰ ਇਹ ਮਸਲਾ ਇਹ ਬੜਾ ਸੀਰੀਅਸ ਆ। ਜਿਹੜੇ ਪੋਲੀਟੀਸ਼ਨ, ਚਾਹੇ ਉਹਨਾਂ ਨੂੰ ਇੱਕ ਦਿਨ ਦੀ ਸਜ਼ਾ ਹੋਵੇ ਚਾਹੇ ਇੱਕ ਸਾਲ ਦੀ ਹੋਵੇ, ਉਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਕੱਢਣਾ ਚਾਹੀਦਾ ਹੈਗਾ। ਇਹ ਤਾਂ ਪਬਲਿਕ ਨੂੰ ਖੜੇ ਹੋਣੇ ਚਾਹੀਦੇ ਨੇ, ਇੱਕ ਲੋਕ ਲਹਿਰ ਬਣਨੀ ਚਾਹੀਦੀ ਹੈਗੀ।